ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਇਸ ਵੇਲੇ ਭਾਊ ਸੁਖਦੇਵ ਵਲਟੋਹੇ ਵਾਲੇ ਕੋਲੇ ਪੰਜ ਮੱਝਾਂ ਝੋਟੀਆਂ ਵਿਖਾ ਦੇਣੀਆਂ ਤੁਹਾਨੂੰ ਸੱਜਣੋ ਵਲਟੋਹੇ ਨਗਰ ਦੀਆਂ, ਵਿੱਚ ਸੂਈਆਂ ਸਵਾਈਆਂ ਤੇ ਵਿੱਚ ਗੱਬਣਾ ਵੀ ਕੋਕਾ ਪੀਸ। ਕੈਮਰਾ ਕੇਰਾ ਮਾਰ ਲਈਏ ਸਾਰੀਆਂ ਤੇ ਫਿਰ ਕੱਲਾ ਕੱਲਾ ਆਪਾਂ ਸੱਜਣੋ ਚਲਾਈ ਚੱਲਾਂਗੇ, ਨਾਲ ਨਾਲ ਉਹਨਾਂ ਦਾ ਰੇਟ ਕਨਫਰਮ ਕਰ ਲਾਂਗੇ। ਜਿਹੜੀ ਪਸੰਦ ਆ ਜਾਏਗੀ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਸੂਈਆਂ ਮਈਆਂ ਥੱਲੇ ਕਿੰਨਾ ਕਿੰਨਾ ਦੁੱਧ ਆ, ਕਿੰਨੇ ਟਾਈਮ ਦੀਆਂ ਸੂਈਆਂ, ਉਹ ਵੀ ਜਾਣਕਾਰੀ ਲੈਨੇ ਆਪਾਂ, ਤੇ ਗੱਭਣਾ ਕਿੰਨੇ ਕਿੰਨੇ ਦਿਨ ਲੈਂਦੀਆਂ। ਵੇਖੋ ਝੋਟੀ ਖੜੀ, ਅੱਖਾਂ ਬਿੱਲੀਆਂ, ਲੇਵੇ ਭਾਂਡੇ ਦੀਆਂ ਕਿਆ ਬਾਤਾਂ। ਤੇ ਇੱਕ ਆ ਗਈ ਇੱਧਰ ਸੱਜਣੋ ਚੰਗੇ ਦੁੱਧ ਵਾਲੀ ਮੱਝ ਆ ਖੜੀ ਆ ਸੂਣ ਵਾਲੀ। ਵੇਖੋ ਕਰਮਾਂ ਵਾਲੀ, ਬੜਾ ਹੀ ਸੋਹਣਾ ਰੰਗ ਰੂਪ ਤੇ ਬੜਾ ਥਣ ਲੇਵਾ ਲੱਗਾ। ਕੋਲੇ ਆ ਕੇ ਵੇਖੋਗੇ ਮੈਂ ਤੁਹਾਡੇ 100 ਦੀ 100 ਪਸੰਦ ਆਊਗੀ, ਕਿਉਂਕਿ ਹਰ ਪੱਖ ਤੋਂ ਪੂਰੀ ਰਹੂਗੀ, ਦੁੱਧ ਵਾਲੇ ਪੱਖ ਤੋਂ, ਬਿਊਟੀ ਤੋਂ, ਥਣ ਕੰਮ ਦਾ ਲੱਗਾ, ਲੇਵੇ ਤੇ ਨਾੜਾਂ ਨੂੜਾਂ, ਇਹ ਵੀ ਤੁਹਾਡੀ ਤਸੱਲੀ ਕਰਾਉਣੇ ਆ। ਤੇ ਆਜੋ ਇੱਕ ਨੰਬਰ ਝੋਟੀ ਤੋਂ ਆਪਾਂ ਸ਼ੁਰੂ ਕਰਦੇ ਆ। ਜਮਾਂ ਹੀ ਨਿੱਕਾ ਸਿੰਗ ਤੇ ਕਿਆ ਬਾਤਾਂ ਕਹਿ ਦਈਏ ਤਾਂ ਦੋ ਰਹਿ ਨਹੀਂ, ਸਾਰੀ ਇੱਕ ਰੰਗ ਕਾਲੀ ਆ ਸੱਜਣੋ, ਸ਼ਾਹ ਕਾਲੀ ਜਿਵੇਂ ਕਹਿ ਦਈਏ ਨਾ ਉਹ ਚੀਜ਼ ਆ। ਦਿਨ ਕਿੰਨੇ ਲੈਂਦੀ ਆ ਉਹਦੀ ਡਿਟੇਲ ਲੈਨੇ ਆ, ਕਿੰਨੀ ਇਹਦੀ ਉਮਰ ਉਹ ਵੀ ਜਾਣਕਾਰੀ ਆਪਾਂ ਭਾਊ ਸੁਖਦੇਵ ਵਲਟੋਹੇ ਵਾਲੇ ਤੋਂ ਲੈਨੇ ਆ। ਹਾਂਜੀ ਭਾਊ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਕੁਲਦੀਪ ਸਿੰਘ?
ਬੜੇ ਵਧੀਆ, ਤੁਸੀਂ ਸੁਣਾਓ?
ਬੜੀ ਕਿਰਪਾ ਗੁਰੂ ਰਾਮਦਾਸ ਦੀ, ਐ ਬੜੀ ਮਿਹਰ ਉਹਦੀ।
ਚੜ੍ਹਦੀ ਕਲਾ ਨਾ? ਤੇ ਆਪਣਾ ਐਡਰੈਸ ਦੱਸ ਦਈਏ।
ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ। ਨੰਬਰ ਹੈਗਾ 8872880566, 77103 71036।
ਦੋਵਾਂ ਨੰਬਰਾਂ ਤੇ ਗੱਲ ਕਰੇ ਕੋਈ ਕਿ ਇੱਕ ਤੇ ਕਰੇ?
ਹਾਂਜੀ। ਨਹੀਂ, ਦੋਵਾਂ ਤੇ ਹੀ ਗਏ, ਦੋਵੇਂ ਚੱਲਦੇ ਆਪਣੇ।
ਦੋਵਾਂ ਤੇ ਹੀ? ਨਹੀਂ ਠੀਕ ਆ, ਓਕੇ ਰਿਪੋਰਟ ਆ ਜਮਾਂ।
ਹਾਂ ਹਾਂਜੀ।
ਤੇ ਮਾਲ ਅੱਜ ਫਿਰ ਓਕੇ ਰਿਪੋਰਟ ਆ?
ਆਹ ਸਾਰੀਆਂ ਹੀ ਝੋਟੀਆਂ, ਕੋਈ ਪਹਿਲਣਾ ਦੂਜਣਾ ਤੇ ਇੱਕ ਮੈਂ ਤੀਜਣ।
ਇੱਕ ਮਹੀਂ ਤੀਜੇ ਸੂਏ, ਬਾਕੀ ਪਹਿਲਣਾ ਦੂਜਣਾ।
ਪਹਿਲਣਾ ਦੂਜਣਾ।
ਤੇ ਵਿੱਚ ਸੂਈਆਂ ਕਿੰਨੀਆਂ ਤੇ ਗੱਭਣਾ ਕਿੰਨੀਆਂ?
ਤਿੰਨ ਸੂਈਆਂ, ਦੋ ਗੱਬਣਾ।
ਤਿੰਨ ਝੋਟੀਆਂ ਸੂਈਆਂ ਤੇ ਦੋ ਗੱਭਣਾ।
ਹਾਂ।
ਆਹ ਝੋਟੀ ਸੂਆ ਪਹਿਲੇ ਹੀ?
ਇਹ ਪਹਿਲਾ ਸੂਆ, ਦੋ ਦੰਦ ਦੇ ਕੱਟੀ।
ਦੋਂਦੀ ਮੂੰਹ, ਪਿਓਰ ਦੋ ਦੰਦ,
ਹਾਂ, ਇੱਕ ਰੰਗ ਕਾਲੀ, ਪੂਛਮ ਵੀ ਕਾਲੀ, ਜੈਡ ਬਲੈਕ।
ਹਾਂ ਜੈਡ ਬਲੈਕ ਸਾਰੀ। ਤੇ ਦਿਨ ਕਿੰਨੇ ਲੈ ਜੂ? ਆਈਡੀਆ ਹੀ ਲਾ ਸਕਦੇ ਆ।
ਦਿਨ ਅਜੇ ਹਫਤਾ ਲੈ ਜੂਗੀ,
ਲੈ ਜੂ ਹਫਤੇ ਦੇ ਵਿੱਚ ਵਿੱਚ ਸੂ ਪਊ।
ਸੂਪੂਗੀ। ਠੰਡੀ ਧੀਰੀ ਬੜੀ ਬੜੀ ਜ਼ਿਆਦੀ ਕੁਲਦੀਪ ਸਿੰਘ।
ਤੇ ਬਾਕੀ ਅੱਛਾ ਸੁਭਾਅ ਸੁਭੂ ਚੰਗਾ ਭਾਊ, ਥਣ ਕੱਢੂਗੀ ਚਵਾਈ ਵਾਲਾ ਹਨਾ?
ਹਾਂ, ਬਹੁਤ ਥਣ ਬੜਾ ਚੰਗਾ ਕੱਢੂਗੀ ਵੇ।
ਨਹੀਂ ਠੀਕ ਆ ਯਾਰ, ਪੂਛ ਝੱਕਦੀ ਆ।
ਆਹ
ਕਿਆ ਬਾਤ ਆ।
ਇਹ ਜਿਹੜੇ ਆਪਾਂ ਡੰਗਰ ਚੋਂ ਲਈ ਆ ਨਾ, ਇਹ ਪਹਿਲਾਂ ਮਹੀਂ 12-12 ਕਿਲੋ ਦੁੱਧ ਦੇ ਦੇਣਾ।
ਹਾਂ, ਦੇ ਦਿੰਦੀਆਂ ਹਨਾ।
ਹਾਂ, ਇੱਧਰ।
ਲੇਵੇ ਭਾਂਡੇ ਦੀ ਚੰਗੀ ਆ ਕੱਟੀ।
ਹਾਂ,
ਤੋਰ ਕਰਾ ਚੱਕ ਤੇ ਭਾਰ ਭੂਰ ਵੱਲੋਂ ਥਣਾ ਲੋਕ ਕੇ ਜਮਾ।
ਇਹ ਆਪਣੀ ਗਰੰਟੀ ਥਣਾਂ ਦੀ, ਭਾਰ ਦੀ।
ਠੀਕ ਆ। ਲਓ ਵੀ ਸੱਜਣੋ, ਥਣਾਂ ਦੀ ਤੇ ਭਾਰ ਦੀ ਭਾਊਆਂ ਦਾ ਗਾਰੰਟੀ ਆ। ਪਲੂਣ ਕੱਟੀ ਸੂੰਦੀ ਆ, ਮੂੰਹੋਂ ਦੋ ਦੰਦ ਦੱਸੀ ਜਾਂਦੀ ਆ। ਓਕੇ ਰਿਪੋਰਟ, ਵਿਰਲਾਂ ਵੁਰਲਾਂ ਚੰਗੀਆਂ, ਇੱਕ ਰੰਗ ਕਾਲੀ, ਕੱਦ ਸੋਹਣਾ, ਚਮੜੀ ਪਤਲੀ, ਪਸੰਦ ਤੁਹਾਡੀ। ਦੇਖੋ ਵੇਲ ਚੰਗੀ ਆ, ਥਣ ਲੇਵੇ ਦੀ ਕੁਆਲਿਟੀ ਮੈਂ ਨੇੜ ਤੋਂ ਚੈੱਕ ਕਰਾਈ ਆ ਤੁਹਾਨੂੰ ਕਿ ਜੱਜਮੈਂਟ ਆ ਜੇ ਵੀ ਥਣ ਚਵਾਈ ਵਾਲਾ ਕੱਢੂਗੀ ਤੇ ਬੈਕ ਸਾਈਡ ਨੂੰ ਲੇਵਾ ਵੀ ਸੋਹਣਾ ਤਿਆਰ ਕਰੂਗੀ, ਜਿੰਨਾ ਵੀ ਕਰਮ ਵਾਲੀ ਕਰੂਗੀ। ਤੇ ਵੇਖਿਓ, ਵੇਖੋ ਕਿਉਂ। ਤੇ ਭਾਊ ਜੀ ਇੱਕ ਨੰਬਰ ਲਾਤੀ ਝੋਟੀ ਇਹ, ਤੇ ਆਪਾਂ ਕਿੰਨੇ ਦੀ ਦੇਣੀ ਹੈ?
ਇਹ ਆਪਾਂ ਦੇਣੀ ਆ ਜੀ ਝੋਟੀ 85,000 ਦੀ ਦੇ ਦਈਏ ਕੁਲਦੀਪ।
80 ਤੇ 5 85,000 ਦੀ, ਤੇ ਉਹਦੇ ਚੋਂ ਮਾਨਤਨ ਕਰ ਦਿਆਂਗੇ ਹਨਾ।
ਹਾਂ, ਉਹ ਚ ਮਾਣ ਤਾਣ ਹੋ ਜੂਗਾ। ਹਾਂਜੀ, ਨਹੀਂ ਬਹੁਤ ਜ਼ਿਆਦੀ ਝੋਟੀ ਚੰਗੀ ਆ, ਹੀਰਾ ਇਹ ਝੋਟੀ ਤਾਂ 92 93 ਦੀ, ਪਰ ਆਪਾਂ ਹੁਣ ਦੇ ਦੇਣੀ।
ਮਹਿੰਗੀ ਤਾਂ ਨਹੀਂ, ਜਾਇਜ਼ ਆ ਹਨਾ, ਵੀ ਗਾਂਹ ਕੋਈ ਸੱਜਣ ਸਾਂਭਣ ਵਾਲਾ।
ਹਾਂਜੀ ਹਾਂਜੀ।
ਵੇਖਿਓ ਸੱਜਣੋ, ਕਿਆ ਬਾਤਾਂ, ਕਿਆ ਬਾਤਾਂ।
ਰਾਜੂ ਇਹ
ਤੇ ਭਾਊ ਜੀ 2 ਨੰਬਰ ਮੈਂ,
ਇਹਦਾ ਨਾ ਕੁਲਦੀਪ ਸਿੰਘ 12 ਕਿਲੋ ਦੁੱਧ ਕੋਈ ਆਪਣੇ ਘਰੋਂ ਚੋ ਕੇ ਖੜੇ।
ਕਿਆ ਬਾਤ ਆ। ਕਿੰਨੇ ਦਿਨਾਂ ਦੀ ਸੂਈ?
ਇਹਨੂੰ ਪੰਜਵੇਂ ਦਿਨ ਦੀ ਸੂਈ, ਮਗਰ ਕੱਟੀ।
5 ਦਿਨਾਂ ਦੀ ਸੂਈ ਤੇ ਮਗਰ ਕੱਟੀ ਤੇ ਦੁੱਧ 12।
ਦੁੱਧ 12 ਕਿਲੋ, 7-7 ਫੈਂਟ ਨਾ ਆਵੇ ਤੇ ਆਪਾਂ ਮੈਂ ਫ੍ਰੀ ਦੇ ਦਾਂ।
ਅੱਛਾ, ਇੰਨੀ ਫੈਂਟ ਵੀ ਕਰਮਾਂ ਵਾਲੀ ਦੀ ਬੜੀ
ਆਹ ਇੰਨੀ ਫੈਂਟ ਆ, 7-7 ਫੈਂਟ ਕਢਾਈ ਹੋਈ ਅੱਜ ਵੀ
ਗੁਣਾਂ ਦੀ ਗੁਥਲੀ।
ਆਗੂ ਨਾਲ ਦੀ ਕੁਥਲੀ।
ਕੱਢ ਬਾਹਰ। ਸੂਆ ਕਿਹੜਾ ਸੂਈ ਇਹ?
ਸੂਆ ਦੂਜਾ ਗਿਣ ਲੈ ਕੋਈ ਤੀਜਾ ਗਿਣ ਲੈ, ਬੰਨ ਸੁਣ।
Okay report. ਸੂਆ ਗਿਣ ਲੇ ਕੋਈ ਦੂਜਾ ਤੇ ਚਾਹੇ ਗਿਣ ਲਿਓ ਸੱਜਣੋ ਤੀਜਾ। ਥਣ ਚਵਾਈ ਵਾਲਾ, ਲੇਵਾ ਭਾਂਡਾ ਸੁਥਰਾ। ਫੈਂਟ ਤੁਹਾਨੂੰ ਭਾਊ ਨੇ ਦੱਸਤੀ ਵੀ ਆਹ ਇਹਦੀ ਫੈਂਟ ਆਈ ਆ। ਤੇ ਦੁੱਧ ਫਿਰ ਵਧੂ ਅਜੇ,
ਦੁੱਧ ਤਾਂ ਕਰੂਗੀ ਮੈਂ 14 ਕਿਲੋ ਕਰੂ, ਜ਼ਿਆਦਾ ਤਾਂ ਨਹੀਂ ਕਰ।
ਇੰਨਾ ਕਿਹੜਾ ਥੋੜਾ।
ਆ
ਲਓ ਵੀ ਸੱਜਣੋ, ਕਿਆ ਬਾਤਾਂ, ਲੇਵਾ ਭਾਂਡਾ ਵੇਖ ਕੇ ਤਾਂ
ਜੇ ਕਿਸੇ ਨੂੰ ਕੁਲਦੀਪ ਸਿੰਘ 14 ਆਖਿਆ ਨਾ, ਉਹਨੇ ਪਤਾ ਕੀ ਕਹਿਣਾ, ਮੈਨੂੰ 18 ਵਾਲੀ ਚਾਹੀਦੀ ਹੈ।
ਵਾਕਿਆ ਹੀ
ਹਾਂ, ਉਹਨੇ ਇਹ ਨਾ 14 ਤੇ ਖਲੋਣਾ
ਇਹ ਵੀ ਗੱਲ ਸਹੀ ਹੈ।
ਆ
ਸਬਰ ਸੰਤੋਖ
ਨਾ ਕਿਤੇ ਨਹੀਂਗਾ।
ਵਾਕਿਆ ਹੀ। ਵੇਖੋ ਸੱਜਣੋ,
ਬੜੀ ਚੰਗੀ ਚਵਾਈ ਕੁਲਦੀਪ ਸਿੰਘ ਆ, ਮੋਟਰ
ਮੋਟਰ ਹੀ ਆ, ਥਣ ਬਾਹਲਾ ਚੰਗਾ ਲੱਗਾ ਮੈਨੂੰ। ਇਹਦੀ ਕੱਟੀ ਆ ਮਗਰ ਵੀ।
ਕੱਟੀ ਕੱਟੀ ਇਹਦੇ ਮਗਰ।
ਇੱਥੋਂ ਵਿਰਲਾਂ ਚੈੱਕ ਕਰਿਓ ਹਾਂ ਸੱਜਣੋ, ਵੇਖੋ ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ ਤੇ ਮਿਲਕ ਵੈਨ ਵੀ ਟੌਪ ਦੀ ਆਉਂਦੀ ਆ। ਇਹਦਾ ਰੇਟ ਫਿਰ ਭਾਊ ਜੀ
ਕੁਲਦੀਪ ਸਿੰਘ ਉੱਡਦੀਆਂ ਵਾਲਾ ਹੀ ਨਾ ਕਰਕੇ
ਅੱਜ ਬਸ ਤੈਨੂੰ ਕਹਿ ਤਾ ਵੀ।
85 ਦੀ ਵੀ ਦੇ ਦਈਏ।
ਅੱਛਾ,
ਆ 12 ਕਿਲੋ ਵਾਲੀ 7-7 ਫੈਂਟ ਉੱਡਦੀ ਜਾਵੇ ਕਰ।
ਹਾਏ, ਟੈਂਪੂ ਲੱਭੇ।
ਟੈਂਪੂ ਲੱਭੂ ਅਗਲਾ ਜਦੋਂ ਕੁੜੀ ਜਾ ਕੇ ਮੈਂ ਚੋਈ ਯਾਦ ਵੀ ਕਰੂਗਾ, ਠੀਕ ਮੈਂ ਆ।
ਅੱਛਾ, 85 ਚੋਂ ਕਰ ਦਿਆਂਗੇ ਛੂਟ ਛੱਪਾ,
ਆਹ ਗੰਦ ਨਹੀਂ, ਮੈਂ ਸਿਰਾ ਏ। ਕਰ ਦਾਂਗੇ 1000 ਦਾ ਫੇਰ, ਪੱਕੀ ਜਾਏਗੀ ਗੱਲ।
ਪੱਕੀ ਗੱਲ। ਅੱਜ ਉੜਦਾ ਹੀ ਆ।
ਆਹ
ਤੇ ਆਹ ਝੋਟੀ ਦਾ ਕੀ ਹਿਸਾਬ?
ਇਹ ਕੁਲਦੀਪ ਸਿੰਘ ਚੌਥੇ ਕੁ ਦਿਨ ਦੀ ਝੋਟੀ ਸੂਈ ਆ, ਮਗਰ ਕੱਟਾ।
ਮੈਂ ਤਾਂ ਗੱਭਣ ਸੋਚੀ ਬੈਠਾ ਸੀ, 4 ਦਿਨਾਂ ਦੀ ਸੂਈ
ਨਹੀਂ ਨਹੀਂ, ਸੂਈ ਹੈ ਆ। ਬੜੀ ਚੰਗੀ ਚਵਾਈ ਕੱਟੀ ਨੂੰ ਆ।
ਇਹਨੂੰ, ਕਿਆ ਬਾਤ ਆ।
ਪਹਿਲਾਂ ਨੇ
ਤੇ ਬੱਚਾ ਇਹਦੇ ਕੋਲੇ,
ਬੱਚਾ ਕੱਟਾ
ਕੱਟਾ ਇਹਦੇ ਕੋਲੇ, ਤੇ ਕਿੰਨਾ ਬੋਲਾ ਹੋਊ ਇਹਦੇ ਕੋਲੇ?
12 ਹੋਊ 11 ਮੰਨ ਕੇ ਜਿਹੜਾ ਮਰਜ਼ੀ ਲੈ ਜਾ।
ਅੱਛਾ, ਵੇਖ ਲਾ,
ਆ ਮੈਂ ਨਾ ਤੂੰ ਜੋ ਕੇ ਖੜੇਗੇ।
ਚੋਗੇ ਖੜੇ ਹਨਾ, ਲੇਵੇ ਦੀ ਬੜੀ ਚੌੜੀ ਆ,
ਹਾਂ, ਬੜੀ ਚੰਗੀ ਚਵਾਈ, ਕਿਤੇ ਰੂੰ ਵਰਗੀ ਪੋਲੀ।
ਜਾਤ ਬਾਹਲੀ ਆ ਕੱਟੀ ਤੇਰੀ ਤੇ ਹਨਾ।
ਹਾਂ, ਠੰਡੀ ਧੀਰੀ ਬੜੀ
ਕਿਆ ਬਾਤਾਂ ਸੱਜਣੋ, ਵੇਖੋ ਗੋਹਾ ਕਰਦੀ ਕਰ ਲੈਂਦੇ ਤੇ ਬੱਚੇ ਬੁੱਚੇ ਤੇ ਸਹਿਮਤ
ਆਇਆ ਬਿਲਕੁਲ।
ਕਰ ਲੈਂਦੇ ਖਾਂ ਗੋਹਾ
ਇਹ ਰਾਜੂ ਮੈਂ ਥੱਲੇ ਪੌੜਾ ਮਾਰਦੀ
ਮਾਰੀ ਮਾਰੀ ਸ਼ੇਰਾ ਕਿਰਾ।
ਪੌੜਾ ਮਾਰ।
ਵੇਖੋ ਸੱਜਣੋ, ਲੇਵਾ ਭਾਂਡਾ ਬਹੁਤ ਚੰਗਾ ਕੱਟੀ ਕੋਲੇ, ਵੇਖੋ ਕਿਆ ਬਾਤਾਂ, ਸੁਥਰੀ ਚੋਣ ਇੱਕ ਨੰਬਰ।
ਇੱਕ ਨੰਬਰ ਇੱਕ,
ਨਹੀਂ ਠੀਕ ਆ। ਤੇ ਬਾਕੀ ਸੁਭਾਅ ਵੀ ਚੰਗਾ ਨਹੀਂ,
ਬਹੁਤ ਹੀ ਚੰਗਾ।
ਓਕੇ ਆ ਸੱਜਣੋ।
ਇਹਨੇ ਕੁਲਦੀਪ ਸਿੰਘ ਇਸ ਤਰ੍ਹਾਂ ਚੋਣ ਲੱਗਿਆ ਵੀ ਗਾਲੇ ਪੈਣਾ।
ਬਾ ਫੇਰ ਹੀ ਦੁੱਧ ਦੇਣਾ ਇਹਨੇ।
ਆਹ ਇਹਨੇ ਗਾਲੇ ਪਈ ਜਾਣਾ ਤੇ ਕਰਮ ਵਾਲੀ।
ਨਹੀਂ ਚੰਗੀ ਆ, ਕੋਈ ਸ਼ੱਕ ਨਹੀਂ, ਤੇਰੀ ਕੱਟੀ ਚੰਗੀ ਆ ਭਾਊ। ਇਹਦਾ
ਇਹਦਾ ਇਹ ਝੋਟੀ ਤੇ 1.25 ਲੱਖ ਦੀ, ਪਰ ਆਪਾਂ 1.5 ਦੀ ਝੋਟੀ ਦੇਣੀ
ਕਿਆ ਬਾਤ, 1,05,000 ਦੀ।
ਆ। ਉਹ ਚੋਂ ਵੀ 1000 ਦਾ ਮਾਨ ਕਰ।
ਇਹਦੇ ਕੋਲੇ ਬੱਚਾ ਕੀ ਦੱਸਿਆ ਆਪਾਂ, ਕੱਟਾ ਕਿ ਕੱਟੀ?
ਕੱਟਾ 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 ਕੱਟਾ।
ਇਹਦੇ ਕੋਲੇ ਜਿਹੜਾ ਆ ਗਿਆ ਉਹ ਕੱਟਾ।
ਹਾਂ,
ਓਕੇ,
1,04,000 ਦੀ ਕੱਟੀ ਦੇ ਦਾਂਗੇ।
1,04,000 ਦੀ।
ਹਾਂ, ਇਹ ਪਹਿਲਾ ਗਿਣ ਲੈ ਕੋਈ ਦੂਜਾ ਸੂਆ ਗਿਣ ਲੈ, 20 ਦਿਨਾਂ ਦੀ ਸੂਈ ਆ।
ਤੇ ਆ ਨੀਲੀ ਰਾਵੀ, ਠੀਕ ਆ। ਹਾਂ, ਆ ਬੱਚਾ ਇਹਦਾ,
ਹਾਂ, ਦੁੱਧ ਇਹਦੇ ਥੱਲੇ 12 ਕਿਲੋ ਹੋਊਗਾ।
ਇਹਦੇ ਕੱਟਾ ਕਿ ਕੱਟੀ?
ਕੱਟਾ ਆ, ਦੁੱਧ ਇਹਦੇ ਥੱਲੇ 12।
ਕੱਟਾ, ਦੁੱਧ 12। ਨਹੀਂ ਠੀਕ ਆ, ਓਕੇ ਆ। ਲਿਆ ਕੱਢ ਕੇ ਨੀਲੀ ਰਾਵੀ ਦੀ, ਮਗਰ ਬੱਚਾ ਵੀ ਨੀਲੀ ਰਾਵੀ ਦਾ,
ਹਾਂ, 11 ਕਿਲੋ ਦਾ ਭਾਵੇਂ ਕੋਈ ਧਾਰ ਨਾ ਮਾਰੇ।
ਦੂਜਾ ਸੂਆ ਹੋਊਗੀ।
ਆਹੋ, ਦੂਜਾ
ਕਿਆ ਬਾਤਾਂ, ਪਤਲੀ ਆ ਚਮੜੀ ਦੀ ਹੈ
ਨਿੱਬੂ ਵਰਗਾ ਪਿੰਡਾ ਆ ਕੇ।
ਜਮਾਂ ਹੀ। ਸੱਜਣੋ, ਚਾਰਾਂ ਪੈਰਾਂ ਤੇ ਨੀਲੀ ਰਾਵੀ ਦੀਆਂ ਨਿਸ਼ਾਨੀਆਂ ਤਕਰੀਬਨ ਸਾਰੀਆਂ ਹੀ ਕਵਰ ਕਰਦੀ ਆ। ਬਾਕੀ ਤੁਸੀਂ ਆ ਕੇ ਵੇਖਿਓ ਤੇ ਪਸੰਦ ਕਰਕੇ ਖਰੀਦਦਾਰੀ ਤੁਸੀਂ ਕਰਨੀ, ਕਿਉਂਕਿ ਹਰ ਵੀਡੀਓ 'ਚ ਕਹਿੰਦੇ ਆਪਾਂ ਇਹ ਗੱਲ।
ਹਾਂ,
ਤੇ ਭਾਊ ਜੀ ਇਹਦਾ ਰੇਟ?
ਇਹਦਾ ਰੇਟ 82, 80 ਦੀਆਂ ਨਾ ਹੀ।
ਹਾਂ, ਮੁੱਲ 82 ਤੇ 80,000 ਦੀ, ਹਾਂ ਨਾ ਉੱਡਦੀਆਂ ਜਾਣ।
ਹੋਰ ਤੇ 12 ਕਿਲੋ ਦੁੱਧ।
ਪੱਕੀ ਗੱਲ ਹੈ।
ਹਾਂ।
ਅੱਜ ਰੋਟੀ ਰਾਟੀ ਖਾ ਲਈ
ਆ ਸਾਰਾ ਕੁਝ ਕਰਕੇ ਹੀ ਹਟੇ।
ਕਿ ਸਰਪੰਚ ਬਣਿਆ ਤਾਂ?
ਮੈਂ ਸਰਪੰਚ ਹੀ ਬਣ ਜਾਣਾ।
ਅੱਛਾ, ਨਹੀਂ ਠੀਕ ਆ ਫਿਰ।
ਹਾਂ, ਹੁਣ ਇੱਕ ਰਾਂ
12 ਕਿਲੋ ਦੁੱਧ ਤੇ 80,000 ਦੀ ਤੇ ਆ ਕੱਟਾ ਇਹਦੇ ਕੋਲੇ।
ਆ।
ਤੇ ਆਹ ਮੈਂਹ ਦਾ ਕੀ ਹਿਸਾਬ ਕਿਤਾਬ ਆ? ਤੋਰ ਖਾਂ ਨੂੰ।
ਇਹ ਕੁਲਦੀਪ ਸਿੰਘ ਤੀਜਾ ਸੂਆ ਮੈਂ ਆ।
ਤੀਜਾ, ਠੀਕ ਆ,
ਹਾਂ, ਹਰ ਪੱਖੋਂ ਮੈਂ ਦੀ ਗਰੰਟੀ ਹੋਊ, ਹਰ ਪੱਖੋਂ ਹੀ।
ਨਹੀਂ ਚੰਗੀ ਆ।
ਆਪਾਂ ਆਪਦੇ ਬੰਦਿਆਂ ਤੋਂ ਲਈ ਆ।
ਓਕੇ, ਦੂਜੇ ਸੂਏ ਦਾ ਕੀ ਦੁੱਧ ਦੱਸਤਾ ਉਹਨਾਂ ਨੇ?
ਇਹਨੇ 15-16 ਕਿਲੋ ਮੈਂ ਨੇ ਦੁੱਧ ਦਿੱਤਾ, ਐਤਕੀ ਵੀ ਇੰਨਾ ਕੁ ਦੇਊਗੀ।
ਨਹੀਂ ਦੇ ਦੂਗੀ, ਇਹਦਾ ਗੱਲ ਦੀ ਗਾਰੰਟੀ ਆ, ਕੋਈ ਲਿਖ ਕੇ ਵੀ ਲੈ ਜੇ ਭਾਊ।
ਦੇਊ, ਵੇਖ ਨਾੜਾਂ ਚੱਡੇ ਤੇ
ਹਾਂ, ਕਿਉਂਕਿ ਕੁਆਲਿਟੀ ਦੱਸ ਦਿੰਦੀ ਆ ਪਸ਼ੂ ਦੀ, ਕੱਦ ਕਾਠ ਚੰਗਾ। 18 ਨਹੀਂ ਦੱਸਿਆ ਤੂੰ, 16 15 14 ਹੀ ਦੱਸਿਆ।
ਆ ਇੰਨਾ ਹੀ 18।
ਇਹਨਾਂ ਦਾ ਦੇਣਾ ਹੀ ਦੇਣਾ ਇਹਨੇ। ਇੰਨਾ ਦੁੱਧ ਸੱਜਣੋ ਬੇਫਿਕਰ ਹੋ ਜਾਓ, ਚੰਗੀ ਸੇਵਾ ਕਰਿਓ ਮੈਂਹ ਦੀ, ਤੇ ਬੱਚੇ ਵੀ ਮੋਹਰਾ ਦੇ ਚੰਗੇ ਲਾ ਜੂਗੀ, ਕਿਉਂਕਿ ਕੱਦ ਕਾਠ ਵਾਲੀ ਝੋਟੀ ਆ ਤੇ ਜਾਤ ਮੈਂਹ ਦੀ ਪੂਰੀ ਚੰਗੀ ਆ।
ਮੈਂ ਬਹੁਤ ਚੰਗੀ।
ਫੇਸ ਕੁਆਲਿਟੀ ਚੈੱਕ ਕਰ ਲਓ ਤੇ ਲੇਵੇ ਤੇ ਨਾੜਾਂ ਨੂੜਾਂ ਵੇਖੋ ਕਰਮ ਵਾਲੀ ਦੇ। ਤੁਹਾਨੂੰ ਮੈਂ ਜਿਹੜੀ ਗੱਲ ਦੱਸਤੀ ਹੈ ਨਾ, ਇੰਨਾ ਦੁੱਧ ਤੋਂ ਤਾਂ ਬੇਫਿਕਰ ਹੋ ਜਿਓ, ਗਾਰੰਟੀ ਨਾਲ ਮੈਂਹ ਖਰੀਦ ਲਿਓ, ਸੇਵਾ ਕਰਿਓ, ਇੰਨਾ ਦੁੱਧ ਜ਼ਰੂਰ ਪਾਊਗੀ। ਬਾਕੀ ਸੱਜਣੋ ਗੱਲ ਰੇਟ ਤੇ ਮੁੱਕਣੀ ਆ। ਭਾਊ ਜੀ ਰੇਟ ਇਹਦਾ
ਰੇਟ ਇਹਦਾ 1.15 ਦੇ ਵਿੱਚ ਜਿੱਥੇ ਮਰਜ਼ੀ ਕੋਈ ਮੰਗਾ ਲੇ,
ਇਹ ਕੀ ਚੱਕਰ,
200 ਕਿਲੋਮੀਟਰ ਤੀਕ ਪਹੁੰਚ ਫ੍ਰੀ 1.15 ਚ।
ਪਹੁੰਚ ਫਰੀ। ਹੁਣ ਐ ਜ਼ਿਆਦਾ ਸਾਰੀਆਂ ਦੀ ਕਰਦੇ, ਹੁਣ ਇਹਦਾ ਲਾਸਟ ਤੇ ਆ ਕੇ ਇਹ ਕਰਤਾ ਹੀ
ਨਹੀਂ, ਇਹਦੀ ਪਹੁੰਚ ਕਰ ਦਈਏ ਨਾ, ਪਹੁੰਚ 1.15 ਚ ਫ੍ਰੀ ਜਿੱਥੇ 200 ਕਿਲੋਮੀਟਰ ਤੱਕ
ਹੈਂ। 1,15,000 ਚ ਆਲ ਪੰਜਾਬ ਚ 200 ਕਿਲੋਮੀਟਰ ਦਾ ਹੀ ਏਰੀਆ ਲਾਸਟ ਹੋ ਜਾਂਦਾ, ਉਦੋਂ ਬਾਅਦ ਹੋਰ ਸਟੇਟ ਲੱਗ ਜਾਂਦੀ ਹੈ ਨਾ, ਤਾਂ ਉੱਥੋਂ ਤੱਕ ਪਹੁੰਚ ਇਹਦੀ ਫ੍ਰੀ।
ਆਹ ਇੰਨੇ ਦਾ ਹਾਂ, ਉੱਥੋਂ ਤੀਕ ਫ੍ਰੀ, ਫ੍ਰੀ ਪਹੁੰਚ।
ਅੱਛਾ, ਤੇ ਜੇ ਉਹਨਾਂ ਨੇ ਕਿਹਾ ਭਾਊ ਦੂਜੀਆਂ ਦੀ ਵੀ ਕਰ ਫੇਰ ਪੱਲਿਓ।
ਹਾਂ, ਦੂਜੀਆਂ ਦੀ ਕੋਈ ਇਹ ਆ ਵੀ ਮੁੱਲ ਮੰਗੇ ਤੇ ਜਿਹੜਾ ਮੰਗੇ ਆਪਾਂ ਉਹ 'ਚ ਛੋਟ ਨਾ ਕਰਾਵੇ ਤੇ 100 ਕਿਲੋਮੀਟਰ ਤੀਕ ਫ੍ਰੀ ਹੈ।
ਹਾਂ ਨਹੀਂ ਠੀਕ ਆ ਫਿਰ, 100 ਜਾਣ 100 ਆਉਣ। ਹੁਣ ਇਹ ਵੇਖ ਲਾ, ਇਹਦੀ ਤੂੰ 200 ਕਹਿੰਦਾ 400 ਬਣ ਜਾਣੀ ਆ।
ਆਹੋ, ਇਹ ਫ੍ਰੀ ਆਹ ਇਹਦੀ 400 ਬਾਨੀ, ਉਹਨਾਂ ਦੀ 100 100,
ਮੁੜ ਕੇ ਨਾ ਭੱਜਿਆ ਫਿਰੀ ਅੱਗੇ ਪਿੱਛੇ ਟੈਂਪੂ ਵਾਲੇ ਦੇ
ਉਹਨਾਂ ਦੀ 200 ਖਿਲਾਊਂ ਮੈਂ ਆਪੇ ਖਿਲਾ ਦੂੰਗਾ।
ਹੈ। ਇਹਦੇ ਕੋਲੇ ਟੈਂਪੂ ਆਪਦਾ ਲੱਗਦਾ ਸੱਜਣੋ, ਅੱਜ ਜਿਹੜਾ ਨਾ ਤੇਲ ਤੇ ਭੇਜੂਗਾ ਮੈਨੂੰ ਲੱਗਦਾ ਅੱਜ ਇਹ।
ਹਾਂ,
ਤੇ ਚੰਗੀ ਆ ਮੈਂ ਤੇਰੀ ਓਕੇ ਰਿਪੋਰਟ ਆ।
ਇੱਕ ਦਿਨ ਮਾਂ ਸੇਵਾ ਚ ਹੀ ਡਾਲ ਗਏ
ਇੱਕ ਦਿਨ ਅੱਜ ਸੇਵਾ 'ਚ ਹੀ ਲਾ ਦਈਏ ਹੈ।
ਸੇਵਾ ਚ ਹੀ ਲੱਗੂ।
ਲਓ ਵੀ ਸੱਜਣੋ, ਇਹ ਜਾਨਵਰ ਇਸ ਵੇਲੇ ਭਾਊ ਸੁਖਦੇਵ ਵਲਟੋਹੇ ਵਾਲੇ ਕੋਲੇ ਸੀ। ਸਾਰਿਆਂ ਦੀ ਡਿਟੇਲ ਲੈ ਲਈ ਆਪਾਂ, ਕੱਲਾ ਕੱਲਾ ਚਲਾ ਚਲੂ ਕੇ ਤੁਹਾਨੂੰ ਵਿਖਾਤਾ। ਤੇ ਜਿਹੜਾ ਪਸੰਦ ਆ ਗਿਆ ਫੇਰ ਰਿਕਵੈਸਟ ਬੇਨਤੀ ਆ, ਤਸੱਲੀ ਕਰਕੇ ਖਰੀਦਦਾਰੀ ਕਰ ਲਿਓ, ਤੁਹਾਡਾ ਧੰਨਵਾਦ ਹੋਊਗਾ।
ਸੁਖਬੀਰ ਪਾਣੀ ਪਈ ਜੋਬਨ ਤੋਂ ਪਾਣੀ।
ਕਿਉਂਕਿ ਸੱਜਣੋ ਸੂਇਆ ਪਸ਼ੂਆ ਤੇ ਯਾਰ ਚੋ ਲਿਆ ਕਰੋ, ਗੱਭਣਾ ਦਾ ਥਣ ਵੇਖ। ਕਿਉਂ ਭਾਊ ਜੀ?
ਹਾਂ, ਆਨੀ ਨਾ ਆਪਾਂ ਵੇਖ ਕੇ ਲਿਆਉਣੀ, ਆਪਾਂ ਕਦੇ ਕਿਸੇ ਨੂੰ ਲਾਮਾ ਦਿੱਤਾ ਹੀ ਨਹੀਂ,
ਜਾਂ ਮੁੜ ਕੇ ਐਵੇਂ ਲਾਮੇ ਦੇਣ ਦਾ ਕੋਈ ਫਾਇਦਾ ਨਹੀਂ, ਆਪਣਾ ਲਾਮਾ ਦਾ ਅਗਲਾ ਮੰਨਦਾ ਹੀ ਨਹੀਂ ਹਨਾ, ਆਪਾਂ ਨੂੰ ਮੰਨਣਾ ਪੈਂਦਾ ਅਗਲੇ ਦਾ।
ਮੰਨਦਾ ਹੀ ਨਹੀਂ। ਨਾ ਨਾ ਨਾ, ਮੈਂ ਨਾ ਗਵਾਂਢ ਠੱਗੀ ਮਾਰੀ ਬੰਦੇ ਨੇ, ਗਵਾਂਢ ਗਾਵਾਂ ਦੀ ਠੱਗੀ ਵੱਜੀ ਹੈ ਤੇ ਉਹ ਮੰਨਦਾ ਨਹੀਂ, ਆਂਦੇ ਸਾਡੇ ਘਰ 26 ਕਿਲੋ ਦਿੰਦੀ ਰਹੀ, 1 ਕਿਲੋ ਵੀ ਨਹੀਂ ਦਿੰਦੀ।
ਹਾਂ ਫੇਰ ਕੀ ਕਰੇਗਾ? 1 ਕਿਲੋ ਨੇ ਉਹ ਖੜੀ ਗੁੱਠ ਚਲਾਈ
ਆ ਫ੍ਰੀ ਦੇਣੀ ਜੇ ਕੋਈ ਹੋਰ ਬੰਦਾ ਦੁੱਧਾਂ
ਫਰੀ ਕੀ ਦੇਣੀ, ਗਊਸ਼ਾਲਾ 500 ਲੈਣਗੇ ਛੱਡ ਕੇ ਆ।
ਨਹੀਂ, ਦੁੱਧ ਦਿੰਦੀ 2 ਕਿਲੋ।
ਅੱਛਾ ਠੀਕ ਆ,
ਹਾਂ, 2 ਕਿਲੋ ਵਾਲੀ ਕੋਈ ਫ੍ਰੀ ਲੈ ਜੇ।
2 ਕਿਲੋ ਵਾਲੀ ਫ੍ਰੀ, ਲੇਵਾ ਬਾਹਲਾ ਤਗੜਾ।
ਆ ਦੁੱਧ ਦੇ ਦਿੰਦੀ 2 ਕਿਲੋ ਟਾਈਮ ਦਾ ਦੇ।
ਚਲੋ ਧੰਨਵਾਦ, ਬੁਲਾ ਦਈਏ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਠੀਕ, ਵਾਹਿਗੁਰੂ ਜੀ ਕੀ ਫਤਿਹ।